ਆ ਜੋੜ ਤੋਂ ਜਾਵਾਂ।
ਕੋਈ ਬੰਦਾ ਜ਼ਿੰਮੇਵਾਰੀ ਸਮਝਦੇ ਕਿ ਨਹੀਂ ਗੱਲ ਕੀ? ਮੈਂ ਕਿਹਾ ਡਿਪਾਰਟਮੈਂਟ ਨੂੰ ਮੈਂ ਵੀਡੀਓ ਪਾਉਣ ਲੱਗਿਆ ਬਣਾ ਕੇ ਇਸ ਗੱਲ ਪੰਜਾਹ ਕੀ ਸਾਡੀ ਵੋਟ ਆਪਦੇ ਆਪ ਨੂੰ ਪਾਸੋ।
ਉਹਨੂੰ ਵੇਖ ਮਾੜਾ, ਦੋ ਤਿੰਨ ਬੰਦੇ ਇੱਧਰ ਵੜੇ।
ਐਸਐਸਪੀ ਸਾਹਿਬ ਨੂੰ ਫੋਨ ਮਾਰ, ਤੁਸੀਂ ਆਉਣਾ ਹੀ ਨਹੀਂ।
ਅਗਰ ਕੋਈ ਨਹੀਂ, ਇੱਥੇ ਲੱਗੇ ਜਾਵਾਂਗੇ ਬਾਅਦ ਚ। ਆਹ ਨੰਬਰ ਸੀ ਮੋਟਰਸਾਈਕਲ ਦਾ।
ਤਿੰਨ ਜਾਣੇ ਸੀਗੇ, ਆਪਾਂ ਇਹਨਾਂ ਕੋਲੇ
ਪਹੁੰਚ ਗਏ ਬਾਈ, ਪਹੁੰਚ ਗਏ। ਆਪਾਂ ਇਹਨਾਂ ਕੋਲ ਵੇਖੋ ਕਾਪਾ ਕੋਲ ਮੁਲਾਜ਼ਮ
ਵੀਡੀਓ ਬੰਦ ਕਰ ਬਾਈ ਯਾਰ।
ਆ ਬੰਦ ਕਰ ਯਾਰ, ਬੰਦ ਕਰ। ਕੋਈ ਪਤਾ ਕੀ ਹੈ, ਗੱਡੀ
ਪਹਿਲਾਂ ਪਹਿਲਾਂ ਮਰੋੜ ਤੇ ਹੀ ਫੋਨ।
ਆ ਜਾ ਯਾਰ। ਓ ਯਾਰ, ਵੀਡੀਓ ਕਿਉਂ ਬਣਾਈ?
ਨਹੀਂ, ਕੋਈ ਨਹੀਂ, ਕੋਈ ਨਹੀਂ।
ਫੋਨ ਦੇਤਾ ਮੁਲਾਜ਼ਮ ਨੂੰ ਦੇਤਾ ਜੀ, ਤੁਹਾਡੇ ਮੁਲਾਜ਼ਮ ਕੋਲ ਹੀ ਹੈ ਫੋਨ। ਆ ਬਾਈ ਨੂੰ
ਹੈਲੋ।
ਅੱਗੇ ਜਾਓ, ਅੱਗੇ ਜਾਓ ਖਾਂ ਤੁਸੀਂ।
ਆ ਰਿਹਾ।
ਇਹ ਮਾੜਾ ਬੰਦਾ ਹੋਵੇ ਅੱਗੇ ਹੋਣਾ ਸੀਗਾ।
ਆ ਲਿਆਓ ਫਿਰ ਤੁਸੀਂ ਰੱਖਣਾ, ਮੈਂ ਲੈ ਆਉਣਾ।
ਐਂ ਕਰੋ, ਇਹਨੂੰ ਗੱਡੀ ਤੇ ਪਾ ਇਹਨੂੰ। ਤੂੰ ਮੇਰਾ
ਬਾਈ ਦੀ ਵਿੱਚ ਆ ਵੀ, ਬਾਈ ਦੀ ਵਿੱਚ ਬਾਈ।
ਡਿਪਾਰਟਮੈਂਟ ਦੀ ਕੋਈ ਜ਼ਿੰਮੇਵਾਰੀ ਹੈ?
ਉਹ ਦੇਖ ਨਾ ਲੈ।
ਤੁਹਾਡੀ ਜ਼ਿੰਮੇਵਾਰੀ ਕੀ ਹੈ?
ਨਹੀਂ ਸਰ, ਲੈ ਜਾਂਦੇ।
ਤੁਹਾਡੀ ਜ਼ਿੰਮੇਵਾਰੀ ਕੀ ਹੈ?
ਚਲੋ ਫਿਰ।
ਸਹੀ ਗੱਲ ਹੈ ਜੀ।
ਲਿਆ ਚਾਬੀ ਲੈ।
ਆ ਗਿਆ।
ਕਾਰਾਂ ਜੋ ਹੈ, ਕਾਰ ਕਾਰ ਜੋ ਭਾਲੋ ਨੂੰ, ਕਾਰ ਵੀ ਗਈ ਹੈ, ਕਾਰ ਭਾਲੋ।
ਪੂਰੇ ਚਾਲੇ ਭਾਲੋ ਜੀ, ਮਗਰ ਪੈਰ ਨਹੀਂ ਪਾਵਾਂਗੇ।
ਆ ਲਿਆ। ਇੱਕ ਮਿੰਟ, ਨੂੰ ਨਾਲ ਚੱਲਦਾ ਪੁੱਤ ਵੇ ਬੰਦਾ ਫੜ ਲਿਆ ਤੁਸੀਂ ਆਉਂਦੇ। ਮੈਂ ਤਾਂ ਕਹਿੰਦਾ ਜੀ ਪਬਲਿਕ ਹੀ ਬਾਹਲਾ ਕੰਮ ਆ।
ਆ ਜਾਓ।
ਬੰਦਾ ਬਣਾਤਾ, ਇਹਦੇ ਨਾਲ ਦੇ ਤਿੰਨ ਬੰਦੇ ਹੋਰ ਆ, ਸੁਬਾਹ ਤਾਂ ਇਹਨਾਂ ਨੂੰ ਪੁਲਿਸ ਹੋਈ ਬੰਦੇ ਤੋਂ। ਮੈਂ ਉਹ ਵੀਡੀਓ ਪਾਤੀ ਜਿਹੜਾ ਕੋਈ ਹਥਿਆਰ ਇਹਦੇ ਕੋਲੇ ਸੀ, ਜੋ ਮੋਟਰਸਾਈਕਲ ਸੀ ਇਹਦੇ।
MLA ਸਾਹਿਬ, ਕੀ ਘਟਨਾ ਹੋਈ ਹੈਗੀ ਹੈ? ਕੋਈ ਲੁਟੇਰਾ ਜਿਹੜਾ ਹੈਗਾ ਉਹ ਫੜਿਆ ਤੁਸੀਂ ਆਪ?
ਹੁਣੇ ਹੁਣੇ ਅਸੀਂ ਕਿਸੇ ਮੈਰਿਜ ਤੋਂ ਵਾਪਸ ਆ ਰਹੇ ਸੀ। ਜਦੋਂ ਅਸੀਂ ਗਵਰਨਮੈਂਟ ਕਾਲਜ ਦੇ ਬਰਾਬਰ ਆਏ ਤਾਂ ਉੱਥੇ ਕੋਈ ਚਾਰ ਬੰਦੇ ਇੱਕ ਦੂਜੇ ਨਾਲ ਲੜਦੇ ਨਜ਼ਰ, ਦੂਰੋਂ ਨਜ਼ਰ ਆ ਰਿਹਾ ਸੀ ਕਿ ਉਹ ਲੜ ਰਹੇ ਹੈ, ਪਰ ਉਹ ਲੜ ਨਹੀਂ ਰਹੇ ਸੀ। ਤਿੰਨ ਬੰਦੇ ਇੱਕ ਬੰਦੇ ਤੋਂ ਕੋਈ ਸਮਾਨ ਖੋਹ ਰਹੇ ਸੀ। ਸਾਨੂੰ ਨਹੀਂ ਪਤਾ ਕੀ ਖੋਹ ਰਹੇ ਸੀ। ਜਦੋਂ ਅਸੀਂ ਕੋਲੇ ਆਏ ਤਾਂ ਉਹਨਾਂ ਨੇ ਮੋਟਰਸਾਈਕਲ ਤੇ ਬਹਿ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੋਟਰਸਾਈਕਲ ਅ, ਭਜਾਇਆ ਕੋਈ ਅ, ਕਿਲੋਮੀਟਰ ਦੇ ਅੰਦਰ ਬਾਹਰ ਜਾ ਕੇ ਅਸੀਂ ਉਹਨਾਂ ਨੂੰ ਅੱਗੇ ਕਾਰ ਲਾ ਕੇ ਰੋਕਿਆ। ਜੋ ਰੋਕਿਆ ਤਾਂ ਉਹ ਅ, ਮੋਟਰਸਾਈਕਲ ਨੂੰ ਸਿੱਟ ਕੇ ਪੈਦਲ ਚੱਲ ਪਏ। ਮੇਰੇ ਮਗਰ ਜਿਹੜੀ ਸਿਕਿਉਰਿਟੀ ਦੀ ਗੱਡੀ ਸੀ, ਸਾਡੇ ਜਿਹੜੇ ਜਵਾਨ ਸੀ ਉਹ ਵੀ ਮਗਰ ਚੱਲ ਪਏ। ਉਹ ਅੱਡੋ ਅੱਡੀ ਰਸਤਿਆਂ ਨੂੰ ਖਿੱਲਣ ਕਰਕੇ ਇੱਕ ਬੰਦਾ ਕਿਸੇ ਹੋਰ ਰਸਤੇ ਲੰਘ ਗਿਆ, ਦੋ ਬੰਦੇ ਕੋਟਕਪੂਰਾ ਰੋਡ ਤੇ ਬਣੇ ਫਲੈਟਾਂ ਦੇ ਵਿੱਚ ਵੜ ਗਏ। ਉੱਥੋਂ ਇੱਕ ਬੰਦਾ ਫੜਿਆ ਗਿਆ, ਦੂਸਰਾ ਬੰਦਾ ਟਰੇਸ ਨਹੀਂ ਹੋ ਸਕਿਆ ਕਿੱਧਰ ਦੀ ਨਿਕਲ ਗਿਆ। ਉਸ ਬੰਦੇ ਨੂੰ ਲ- ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਤੇ ਪ੍ਰਸ਼ਾਸਨ ਨੂੰ।
ਹਥਿਆਰ ਵੀ ਸੀ ਕੋਈ ਉਹਦੇ ਕੋਲੇ?
ਹਥਿਆਰ ਉਹਦੇ ਕੋਲੇ ਘੱਟ ਤੋਂ ਘੱਟ ਢਾਈ ਤਿੰਨ ਫੁੱਟ ਲੰਬਾ ਕਾਪਾ ਸੀ, ਜਿਹੜਾ ਮੇਰਾ ਖਿਆਲ ਹੈ ਜੇ ਇੱਕ ਕਾਪਾ ਕਿਸੇ ਦੇ ਵੱਜਦਾ ਤਾਂ ਉਹ ਬੰਦਾ ਨਹੀਂ ਬਚ ਸਕਦਾ ਸੀ। ਇਸ ਕਿਸਮ ਦਾ ਖਤਰਨਾਕ ਹਥਿਆਰ, ਇਹ ਵੀ ਨਹੀਂ ਕਿ ਉਹ ਲੁਕੋ ਕੇ ਲਈ ਫਿਰਦੇ, ਸ਼ਰੇਆਮ ਸੀਗਾ।
ਤੁਸੀਂ ਅਪੀਲ ਕੀ ਕਰਦੇ ਹੋ ਲੋਕਾਂ ਨੂੰ, ਕਿਉਂਕਿ ਆਮ ਤੌਰ ਤੇ ਇਹੋ ਜਿਹੀਆਂ ਵਾਰਦਾਤਾਂ ਹੋ ਜਾਂਦੀਆਂ, ਕਈ ਵਾਰ ਲੋਕ ਡਰਦੇ।
ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਤੁਸੀਂ ਇਕੱਠੇ ਹੋ ਕੇ ਆਪਦੇ ਆਪ ਦੇ ਪਹਿਰਾ ਦੇ ਕੇ ਕਿਸੇ ਨਾ ਕਿਸੇ ਜ਼ਰੀਏ ਇਹਨਾਂ ਲੋਕਾਂ ਨੂੰ ਨੱਥ ਪਾਈਏ। ਜੇ ਨੱਥ ਨਾ ਪਈ ਤਾਂ ਸਮਾਜ ਲਈ ਬਹੁਤ ਬੁਰਾ ਹੋਊਗਾ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿ ਜਿਹੜੇ ਮੋਟਰਸਾਈਕਲ ਸਵਾਰ ਜਾਂਦੇ ਆ, ਉਹਨਾਂ ਦੀ ਚੈਕਿੰਗ ਕਾਗਜ਼ਾਂ ਤੋਂ ਜ਼ਰੂਰੀ, ਹਥਿਆਰਾਂ ਦੀ ਚੈਕਿੰਗ ਜ਼ਰੂਰੀ ਹੈ ਕਿ ਉਹ ਕਿਸ ਤਰ੍ਹਾਂ ਦੇ ਹਥਿਆਰ ਲੈ ਕੇ ਤੁਰੇ ਫਿਰਦੇ।
ਔਰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਪਕੜਾ ਦਿੱਤੇ ਹੈਗੇ ਬੰਦੇ, ਪੁਲਿਸ ਪ੍ਰਸ਼ਾਸਨ ਨੂੰ ਵੀ ਕੋਈ ਹਦਾਇਤ ਦਿੱਤੀ ਹੈਗੀ ਐਸਐਚਓ ਨੂੰ?
ਪੁਲਿਸ ਪ੍ਰਸ਼ਾਸਨ ਨੂੰ ਮੈਂ ਬੇਨਤੀ ਕੀਤੀ ਹੈ, ਰਿਕੁਐਸਟ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਸਵੇਰ ਤੱਕ ਜਿਹੜੇ ਦੋ ਬੰਦੇ ਉਹਦੇ ਨਾਲ ਦੇ ਭੱਜੇ ਆ, ਉਹਨਾਂ ਨੂੰ ਲਿਆ ਕੇ ਲੋਕਾਂ ਦੀ ਕਚਹਿਰੀ ਵਿੱਚ ਸਾਹਮਣੇ ਦੱਸੇ, ਪਰ ਮੀਡੀਆ ਨੂੰ ਸੱਦ ਕੇ ਟਰੇਸ ਕਰੇ, ਦੱਸੇ ਕਿ ਇਹ ਬੰਦੇ ਸੀ ਉਹ ਜਿਹੜੇ ਇਸ ਕਿਸਮ ਦੇ ਕਈ ਗਰੋਹ ਜਿਹੜੇ ਕੰਮ ਕਰਦੇ ਆ, ਉਹਨਾਂ ਨੂੰ ਕ- ਨੱਥ ਪਾਈ ਜਾ ਸਕਦੀ ਹੈ ਜੇ ਆਪਾਂ ਥੋੜ੍ਹਾ ਜਿਹਾ ਧਿਆਨ ਰੱਖੀਏ ਸਾਰੇ ਹੀ। ਜੇ ਕਿਸੇ ਕੋਲੇ ਚਾਰ ਬੰਦੇ ਇਕੱਠੇ ਖੜੇ ਹੋ, ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਉਹ ਇਹਨਾਂ ਬੰਦਿਆਂ ਤੋਂ ਡਰਨ ਦੀ ਲੋੜ ਨਹੀਂ, ਇਹ ਉਹਨਾਂ ਤੇ ਪਿੱਛਾ ਕਰਨ ਤੇ ਪੁਲਿਸ ਨੂੰ ਇਨਫੋਰਮ ਕਰਨ।
ਓਕੇ।